ਫਾਈਵਾ ਸਾਹਿਬ ਇਹ ਨਾਲ ਸੀਗੇ ਕੱਲ ਕੱਲ ਵੀ ਮਿਲੇ ਸੀ ਅੱਜ ਉਹ ਸੋਕ ਪਕਰ ਕੀਤਾ ਜੀ ਮੈਂ ਕਿਹਾ ਜੀ ਬਹੁਤ ਦੁਖਦਾਈ ਘਟਨਾ ਹੈ ਔਰ ਇੱਕ ਐਸਾ ਵਿਅਕਤੀ ਸੀਗਾ ਜਿਹੜਾ ਕ੍ਰਾਸ ਪਾਰਟੀ ਲਾਈਨ ਜੀ ਦੇ ਰਿਸ਼ਤੇ ਸਨ ਇਸ ਕਰਕੇ ਆਪ ਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਆ ਅਸੀਂ ਅੱਜ ਪਰਿਵਾਰ ਦੇ ਨਾਲ ਸਾਰੀ ਕਾਂਗਰਸ ਸਮੁੱਚੀ ਕਾਂਗਰਸ ਦੇ ਲੋਕ ਅਸੀਂ ਬਾਜਵਾ ਸਾਹਿਬ ਵੀ ਸਪੈਸ਼ਲ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਉਹਨਾਂ ਦਾ ਵੀ ਆਪਣਾ ਰਿਸ਼ਤਾ ਸੀ ਉਹਨਾਂ ਦੇ ਨਾਲ ਕਿਉਂਕਿ ਜਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਨ ਸੋ ਕਾਂਗਰਸ ਦੇ ਨਾਲ ਬੇਸ਼ੱਕ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸਨ ਲੇਕਿਨ ਸਾਡੇ ਨਾਲ ਉਹਨਾਂ ਦੇ ਗੂੜੇ ਰਿਸ਼ਤੇ ਸਨ ਸਾਡੇ ਨਾਲ ਉਹਨਾਂ ਦੇ ਨਿੱਘੇ ਰਿਸ਼ਤੇ ਸਨ ਅਸੀਂ ਇਸ ਕਰਕੇ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਹਾਂ ਸਰ ਕੋਈ ਡਿਮਾਂਡ ਕਰਦੇ ਉਹਨਾਂ ਦੇ ਨਾਮ ਤੇ ਕੋਈ ਯਾਦਗਾਰੀ ਕੋਈ ਨਹੀਂ ਜੀ ਇਹ ਗੱਲ ਫੋਕ ਤੇ ਬਾਤ ਫੋਕ ਤੇ ਲੱਗਦੀ ਹੈ ਠੀਕ ਹੈ ਸਰ ਦੇਖੋ ਤੁਸੀਂ ਹਾਂਜੀ ਬਾਈਵਾ ਸਾਹਿਬ ਅੱਜ ਆਏ ਹੋ ਸੋਕ ਦਾ ਕੰਕਿਤਨਾ ਹੈ ਜੀ ਕੀ ਕਹਿਣਾ ਚਾਹੋਗੇ ਦੇਖੋ ਮੈਂ ਮੈਂ ਤੇ ਇੱਕੋ ਗੱਲ ਕਹਿਣਾ ਚਾਹਾਂਗਾ ਸਾਡੇ ਛੋਟੇ ਭਾਈ ਸਨ ਤੇ ਬਹੁਤ ਲੰਬਾ عرصਾ ਜ਼ਿੰਦਗੀ ਦਾ ਜ਼ਿਆਦਾ ਉਹਨਾਂ ਨੇ ਕਾਂਗਰਸ 'ਚ ਹੀ گزارਿਆ ਹੈ ਜੀ ਕਾਉਂਸਲਰ ਵੀ ਤਿੰਨ ਵਾਰ ਰਹੇ ਜਦੋਂ ਅੱਜ ਤੋਂ 11 ਸਾਲ ਪਹਿਲੇ 12 ਸਾਲ ਪਹਿਲੇ ਮੈਨੂੰ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ ਤੇ ਮੈਂ ਆਪਣੇ ਕਾਂਗਰਸ ਦੇ ਸਾਰੇ ਹੀ ਸ਼ਹਿਰ ਦੇ ਆਪਣੇ ਲੀਡਰਸ ਤੇ ਕਹਿੰਦੇ ਗੋਗੀ ਸਾਹਿਬ ਨੂੰ ਸ਼ਹਿਰ ਦਾ ਡਿਸਟ੍ਰਿਕਟ ਕਾਂਗਰਸ ਦਾ ਪ੍ਰਧਾਨ ਵੀ ਬਣਾਇਆ ਸੀ ਤੇ ਪਿਛਲੀ ਕਾਂਗਰਸ ਗਵਰਨਮੈਂਟ ਦੇ ਵਿੱਚ ਚੇਅਰਮੈਨ ਵੀ ਪੀਐਸਆਈਸੀ ਰਹੇ ਨੂੰ ਤੋਂ ਸਾਨੂੰ ਬਹੁਤ ਗਹਿਰੇ ਦੁੱਖ ਹੈ ਇਸ ਗੱਲ ਦਾ ਕਿਉਂਕਿ ਬਹੁਤ ਹੀ ਮਿਲਨਸਾਰ ਸੀ ਤੇ ਪ੍ਰੇਮ ਪਿਆਰ ਸਾਰਿਆਂ ਨਾਲ ਰੱਖਣ ਵਾਲੇ ਸਨ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ। ਧੰਨਵਾਦ।